Hello, welcome back to my channel. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਅੱਜ ਮੈਂ ਰੈਡੀ ਹੋ ਰਹੀ ਹਾਂ ਤੇ ਆਪਾਂ ਅੱਜ ਚੱਲੇ ਹਾਂ ਯੂਬਾ ਸਿਟੀ। ਯੂਬਾ ਸਿਟੀ ਤੀਆਂ ਆ, Teeyan Da Mela ਆ। ਮੈਂ ਰੈਡੀ ਹੋ ਗਈ ਸੀਗੀ ਤਾਂ ਮੈਨੂੰ ਸਮਝ ਨਹੀਂ ਸੀ ਲੱਗਦਾ ਕਿਹੜੀਆਂ ਬੰਗਾਂ ਪਾਵਾਂ, ਕਿਉਂਕਿ ਮੇਰੇ ਸੂਟ ਨਾਲ ਕੋਈ ਮੈਚ ਨਹੀਂ ਸੀ ਕਰਦੀਆਂ। ਤੇ ਪਰ ਮੈਨੂੰ ਆ ਲੱਭ ਗਈਆਂ ਆ, ਦੇਖੋ ਬਿਲਕੁਲ ਮੈਚ ਕਰਦੀਆਂ ਆ। ਤੇ ਇਹ ਬੰਗਾਂ ਮੇਰੀ ਸਿਸਟਰ ਨੇ ਭੇਜੀਆਂ ਸੀ ਇੰਡੀਆ ਤੋਂ, ਇਹ ਕੱਚ ਦੀਆਂ ਬੰਗਾਂ ਆ। ਮੈਂ ਥੱਲੇ ਚੱਲੀ ਆ, ਮੇਰੀ ਫਰੈਂਡ ਨੇ ਆਉਣਾ ਸੀਗਾ, ਮੈਨੂੰ ਲੱਗਦਾ ਆ ਗਈ ਆ ਉਹ। ਇੱਧਰ ਦੀਦੀ ਹੁਣੀ ਆ ਗਏ ਆ ਘਰ।
ਹੈਲੋ।
ਦੇਖੋ ਕਿੰਨੇ ਸੋਹਣੇ ਲੱਗਦੇ ਆ, ਬਹੁਤ ਨਾਈਸ ਕਲਰ ਆ ਨਾ।
ਇੱਧਰ ਆ ਤੁਹਾਡੇ ਬਲੌਗਰ ਆ ਜੀ।
ਫੁੱਲ ਤਿਆਰੀ ਖਿੱਚ ਕੇ ਚੱਲੇ ਆ ਅੱਜ।
ਬਲੌਗਰ ਵੀ ਸੋਹਣੇ ਲੱਗਦੇ ਆ।
ਸੋਹਣਾ ਹੈ ਨਾ ਸੂਟ?
ਬਹੁਤ ਸੋਹਣਾ ਲੱਗਦੇ ਆ।
ਯਾ, ਮੈਨੂੰ ਕਲਰ ਬਹੁਤ ਪਸੰਦ ਆ ਇਹ।
ਹਾਂ।
ਲਓ ਵੀ ਆਪਾਂ ਹੁਣ ਹੋ ਗਏ ਆ ਰੈਡੀ। ਹਾਂਜੀ, ਹਵਾ ਬਹੁਤ ਚੱਲਦੀ, ਮੌਸਮ ਵਧੀਆ ਹੈ ਅੱਜ। ਹਾਂਜੀ, ਤੁਸੀਂ ਕਿੱਦਾਂ ਤੇਲ ਚਵਾਈਏ ਪਹਿਲਾਂ? ਮੈਂ ਕਿਹਾ ਸ਼ਾਇਦ ਤੇਲ ਚਵਾਉਣਾ ਪੈਣਾ। ਇਹ ਮੇਰੀ ਫਰੈਂਡ ਆ ਮਨਦੀਪ, ਸਤਿ ਸ਼੍ਰੀ ਅਕਾਲ ਬੁਲਾ ਦੋ ਮੇਰੇ।
ਹੈਲੋ, ਸਤਿ ਸ਼੍ਰੀ ਅਕਾਲ।
ਬਾਏ ਜਾਨੇ। ਦੇਖੋ ਘਰ ਕਿੰਨਾ ਪਿਆਰਾ ਨਾ, ਬਿਊਟੀਫੁਲ।
ਬਾਹਰ ਵੱਡੇ ਵੱਡੇ।
ਹਾਂ
ਇਹਨਾਂ ਨੇ ਵੀ ਆਪ ਯਾ।
ਹਾਂ, ਆਪ ਘਰ ਬਣਾਏ ਆ। ਦੇਖੋ ਤੇ ਬੀਬੀਆਂ ਸੋਹਣੇ ਸੋਹਣੇ ਸੂਟ ਪਾ ਕੇ ਟੌਰ ਕੱਢ ਕੇ ਆਈਆਂ ਆ। ਆਪਾਂ ਪਹੁੰਚ ਗਏ ਆ ਵੀ ਇੱਥੇ Yuba City Teeyan ਦੇ ਮੇਲੇ ਤੇ। ਰੈਡੀ ਆ ਤੁਸੀਂ?
ਹਾਂਜੀ ਜੀ, ਅਸੀਂ ਰੈਡੀ ਹਾਂ।
ਹਾਂਜੀ ਜੀ। ਪਾਰਕਿੰਗ ਸਾਨੂੰ ਮਿਲਦੀ ਨਹੀਂ ਸੀ, ਪਰਾਂ ਪਾਰਕਿੰਗ ਲੱਗੇ ਸੀ ਲਾਉਣ, ਸਿਕਿਉਰਿਟੀ ਵਾਲਾ ਆ ਗਿਆ।
ਅਸੀਂ ਧੱਕੇ ਨਾਲ ਲਾ ਲਈ।
ਇੱਥੇ ਧੱਕੇ ਨਾਲ ਸਾਨੂੰ ਥੋੜੀ ਜਿਹੀ ਜਗ੍ਹਾ ਮਿਲੀ, ਉੱਥੇ ਗੱਡੀ ਲਾ ਲਈ ਅਸੀਂ ਪਾਰਕ। ਦੇਖੋ ਤੇ ਦੁਕਾਨਾਂ ਲੱਗੀਆਂ ਆ ਸੋਹਣੀਆਂ ਸੋਹਣੀਆਂ। ਆਹ ਵੱਡਾ ਹਾਲ ਆ ਜਿੱਥੇ ਪ੍ਰੋਗਰਾਮ ਪੂਰਾ ਅਰੇਂਜ ਕੀਤਾ ਹੈ। ਸੋਹਣੇ ਸੋਹਣੇ ਪਰਾਂਦੇ। ਬਾਅਦ ਚ ਦੇਖਦੇ ਆ ਨਾ ਜੇ ਕੁਛ ਲੈਣਾ। ਬੱਚਿਆਂ ਦੇ ਖਿਡੌਣੇ ਵੀ ਰੱਖੇ ਆ।
ਇਹਨਾਂ ਦੇ ਬਗਲ ਮਗਰ ਘੁੰਮੀ ਜਾਣਾ ਬਸ, ਵੀਡੀਓ ਬਣਾਈ ਜਾਣੀ।
ਹੂੰ ਹਾਏ, ਆਹ ਜੁੱਤੀ ਦੇਖੋ ਕਿੰਨੀ ਸੋਹਣੀ, ਮੇਰੇ ਸੂਟ ਨਾਲ ਮੈਚ ਕਰ ਗਈ। ਇੱਧਰ ਹੈਗੇ ਕੁੜਤੇ, ਆ ਸਾਰੇ ਕਾਟਨ ਦੇ ਕੁੜਤੇ ਆ।
ਕੁੜਤੇ ਸੂਟ ਆ।
ਹਾਂ, ਇਹ ਸੂਟ ਹੈ ਜਿੱਦਾਂ ਕਾਟਨ ਦੇ ਆ, ਕੁੜਤੇ ਟਾਈਪ। ਹਾਂ, ਇਦਾਂ ਦਾ ਸੇਮ ਟੂ ਸੇਮ ਅੰਕਿਤਾ ਦੇ।
ਇਹਨੂੰ ਅਨਾਇਰਾ ਕੱਟ, ਅਨਾਇਰਾ ਕੱਟ, ਪਤਾ ਨੀ ਕਿਹੜਾ ਕੱਟ ਕਹਿੰਦੇ ਆ।
ਹਾਂ, ਲੈਗਿੰਗ ਦੇ ਨਾਲ ਆ।
ਚਲੋ ਆਪਾਂ ਅੰਦਰ ਚਲੀਏ।
ਕੀ ਹਾਲ ਚਾਲ ਹੈ?
ਹੂੰ।
Next, this month, September 19, Stockton ਦੇ ਵਿਖੇ। ਤਾਂ ਚੱਲੀ ਜਾਣਾ, ਪਰ ਜਦੋਂ ਨਾ ਬੋਲੀਆਂ ਬੋਲੀਆਂ ਪੈਂਦੀਆਂ, ਮੈਨੂੰ ਬੜਾ ਮਜ਼ਾ ਆਉਂਦਾ, ਕਿੱਦਾਂ ਕੁੱਦਾਂ ਪਾਈਏ। ਸੋ ਇੱਕ ਵਾਰੀ ਫੇਰ ਦੁਬਾਰਾ ਮੈਂ ਸਟੇਜ ਤੋਂ ਥੱਲੇ ਆਉਣਾ। ਅੱਜ ਆਪਾਂ ਸ਼ੁਰੂਆਤ ਕੀਤੀ ਸੀ ਗਿੱਧੇ ਦੇ ਨਾਲ, ਬੋਲੀਆਂ ਦੇ ਨਾਲ, ਤੇ ਉਹਦੇ ਵਿੱਚੋਂ ਆਪਾਂ ਰੈਫਰੈਂਸ ਕੱਢਾਂਗੇ। ਸ਼ਾਇਦ ਕਿਸੇ ਨੂੰ ਗੁਰਦਾਸ ਮਾਨ ਦੇ ਸ਼ੋਅ ਦੀ ਫ੍ਰੀ ਚ ਟਿਕਟ ਮਿਲ ਜਵੇ।
ਤੇ ਆਹਾ ਕੁੜੀਓ, ਕਿੰਨੇ ਜਾਏ ਨੇ ਔਰ ਇਹਨਾਂ ਦੀਆਂ ਕੋਰੀਓਗ੍ਰਾਫਰਸ ਨੇ।
ਕਿੱਦਾਂ ਬਈ, ਕਿੱਦਾਂ?
ਮੇਰੇ ਵੇਲੇ ਤਾਂ ਵਿਚਾਰਾ ਲੌਂਗ ਵੀਕਐਂਡ ਹੋਣਾ, ਰੀਨਾ ਉਦੋਂ ਜਾਣਾ। 75 plus 5।
aunty ਆ ਜਾਓ ਇੱਥੇ।
ਹਾਂ, ਆ ਲੱਗਣ।
ਸਾਡੇ ਬੀਜੀ ਹੈ, ਸਾਡੀ ਵੱਡੀ ਭੈਣ।
ਸਤਿ ਸ੍ਰੀ ਅਕਾਲ ਜੀ। Thank you.
ਜੀ ਆਇਆਂ ਨੂੰ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕਿੱਦਾਂ, ਠੀਕ ਹੈ ਤੁਸੀਂ?
ਆ ਦੇਖ ਲਓ ਕੁੜੀ ਕਿੰਨੀ ਸਚਿਆਰੀ ਹੈ, ਦੁਕਾਨ ਧੀ ਹੈ।
ਯਾ, ਹਾਂਜੀ ਹਾਂਜੀ,
ਹਾਂ
ਹਾਂ, ਇਹ ਨਾ ਬੂੰਦੇ ਲਾਉਂਦੀ ਨੂੰ ਟਾਈਮ ਲੱਗਦਾ ਬਿੰਦਰ, ਇੰਨੀ ਸ਼ਾਮ ਨੂੰ ਤਿਆਰ ਆਂਦੀ ਰਹਿਣਾ ਆ।
ਅੱਜ ਹੀ ਬਣਾ ਰਹੀ ਆ।
ਕਹਿੰਦੇ ਬਚਪਨ ਦੀ ਯਾਦ ਪੁਰਾਣੀ, ਆਪਣੀ ਤੁਰ ਪਈ ਹੰਝੂਆਂ ਤਾਣੀ, ਪਤਾ ਨਹੀਂ ਕਿਸ ਮੋਹ ਦੀ ਮਾਰੀ ਮੁੜੀ ਪਾਣੀ ਪਾਣੀ।
ਹੁਣੇ ਨਾ 1 ਸਾਲ ਤੋਂ ਲੈ ਕੇ ਹੁਣ 8 ਸਾਲ ਦੀ ਕੁੜੀ ਤੱਕ ਆ ਗਏ ਆ। ਸਾਰਿਆਂ ਨੂੰ ਪੰਜਾਬੀ ਸੂਟ ਦਿੰਦੇ ਆ, ਜਿਹਨੀ ਜਿਹਨੀ ਪੰਜਾਬੀ ਪਹਿਰਾਵਾ ਪਾਇਆ ਆ।
ਬਚਪਨ ਦੀ ਯਾਦ ਪੁਰਾਣੀ, ਆਪੇ ਤੁਰ ਪਈ ਹੰਝੂਆਂ।
ਹੁਣ ਇਹ 8 ਸਾਲ ਦੀਆਂ ਕੁੜੀਆਂ ਆ, ਇਹਨਾਂ ਨੂੰ ਪੰਜਾਬੀ ਸੂਟ ਮਿਲ ਰਿਹਾ ਹੈ। ਹਾਏ।
ਨੀ ਆ ਤੈਨੂੰ ਦੱਖੂ ਦਾਣਾ।
ਨੀ ਖਾਖਾਂ ਪਾੜ ਦੂੰ ਖਾਖਾਂ। ਨੀ ਮੈਂ ਦਿੰਦੀ ਆਂ ਤੁਹਾਨੂੰ ਚਾਦਰ, ਧਾਰੀ ਇੱਟ ਨੀ ਰਹਿਣ ਦਿੰਦੀਆਂ, ਕਲੇਸ਼ ਪਾ ਕੇ ਰੱਖਦੀਆਂ ਕਲੇਸ਼।
ਕਲੇਸ਼ ਤਾਂ ਪਾਇਆ ਤੇਰੇ ਪੁੱਤਾਂ ਨੇ, ਨਸ਼ੇ ਕਰ ਕਰਕੇ ਸਾਰੀ ਜ਼ਮੀਨ ਫੂਕਤੀ।
ਨੀ ਨਾਲੇ ਕਹਿੰਦੇ ਨੇ ਘਰ 'ਚ ਧੀ ਨੀ ਜੰਮਣ ਦੇਣੀ ਧੀ।
ਸਿਆਣੇ ਕਹਿੰਦੇ ਨੇ, ਧੀ ਬਿਨਾ ਵਿਹੜਾ ਸੁੰਨਾ, ਚਿੜੀ ਬਿਨਾ ਬਨੇਰਾ ਸੁੰਨਾ।
ਵੇ ਲੋਕੋ, ਵੇ ਸਮਝਾਓ ਇਹਨਾਂ ਨੂੰ, ਨਾਲੇ ਤੁਸੀਂ ਵੀ ਅਕਲ ਕਰੋ। ਜੇ ਜੱਗ ਜਹਾਨ 'ਚ ਧੀਆਂ ਨਹੀਂ ਹੋਣਗੀਆਂ ਤੇ ਪੁੱਤ ਕਿੱਥੇ ਵਿਆਹੋਗੇ, ਨੂੰਹਾਂ ਕਿੱਥੋਂ ਲਿਆਓਗੇ?
ਮੈਨੂੰ ਕਹਿੰਦੇ ਗੁਰਨਾਮ ਭੁੱਲਰ ਆ ਗਿਆ ਝੂਠੇ।
ਯਾਰ, ਮੈਂ ਕਹਿੰਦੀ ਥੋੜੀ ਕਰ ਲਈਏ।
ਮੈਂ ਕਿਹਾ ਮੈਂ
ਸਾਰਿਆਂ ਨੂੰ ਤੈਨੂੰ ਸੁਣਨ ਦੇ ਲਈ।
ਸਾਰਿਆਂ ਨੇ ਫੋਨ ਫੜੇ ਆ।
ਸ਼ਾਇਦ ਤੁਹਾਨੂੰ ਲੱਗਦਾ ਹੋਵੇ ਮੈਂ ਲੇਟ ਆ, ਇਹ ਪ੍ਰਮੋਟਰ ਲੇਟ ਨੇ, ਮੈਂ ਸਵੇਰ ਦਾ ਆ ਗਿਆ ਸੀ ਇੱਥੇ। ਮੈਨੂੰ 3 ਘੰਟੇ ਹੋ ਗਏ, ਮੈਂ ਤਿਆਰ ਹੋ ਕੇ ਬੈਠਾ ਹੋਇਆ ਸੀ। ਸੋ ਇਹਨਾਂ ਦਾ ਆਪਸੀ ਕਾਗਜ਼ੀ ਕਾਰਜਕ੍ਰਮ ਲੇਟ ਹੋ ਗਿਆ, ਮੈਂ ਨਹੀਂ ਲੇਟ ਹੋਇਆ। ਸੋ ਕਰੀਏ ਸ਼ੁਰੂ। ਤੇ ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਆਪਾਂ ਭੰਗੜਾ ਹੀ ਪਾਉਣੇ ਆ। 2.5 ਮਿੰਟ ਤੋਂ ਸ਼ੁਰੂ ਕਰਦੇ ਆ। ਸੋ ਆ ਜਾਓ। Thank you, thank you sorry organising team. ਮੇਲਾ ਤੀਆਂ ਦਾ, ਤੀਆਂ ਜੁਗ ਜੁਗ ਜਿਉਂਦੀਆਂ ਰਹਿਣ। ਬਹੁਤ ਸਾਰੀਆਂ ਦੁਆਵਾਂ ਬੱਚੀਆਂ ਨੂੰ, ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ 'ਚ ਸਕਸੈਸਫੁਲ ਹੋਵੋ। ਜਿਹੜੇ ਨਵੇਂ ਨਵੇਂ ਆਏ ਆ ਇਸ ਮੁਲਕ 'ਚ, ਉਹਨਾਂ ਨੂੰ ਵੀ ਬਹੁਤ ਸਾਰਾ ਪਿਆਰ। ਜਿਹੜੇ 25 30 ਸਾਲਾਂ ਤੋਂ ਆਏ, ਉਹਨਾਂ ਨੂੰ ਵੀ ਬਹੁਤ ਸਾਰੀਆਂ ਦੁਆਵਾਂ। ਸੋ ਆਓ ਜੀ, ਕਰੀਏ ਸ਼ੁਰੂ।
ਚੜ੍ਹਦੇ ਸਿਆਲ ਦੀ ਡੇਟ ਮੈਰਿਜ ਕਾਰਡਾਂ ਉੱਤੇ ਲਿਖਾ ਦਾਂਗੇ, ਸੁਰਖ ਬੁੱਲਾਂ ਚੋਂ ਹਾਂ ਜੇ ਕਰਦੇ ਸਾਰੇ ਸ਼ੌਂਕ ਪੁਗਾ ਦਾਂਗੇ। ਕੋਟ ਨੂੰ ਤੇ ਬੰਬ ਬਣਾ ਦਾਂਗੇ, ਤੇਰੇ ਗੁੱਟ ਨੂੰ ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਗੁੱਟ ਨੂੰ ਕੜਾ ਸਰਦਾਰਨੀਏ, ਗੁੱਟ ਨੂੰ ਕੜਾ। ਹਾਈ ਕੋਰਟ ਤੱਕ ਪੈਂਦੀਆਂ ਰਿਟਾਂ, ਸ਼ੌਂਕੀ ਜੱਟ ਸ਼ਿਕਾਰਾਂ ਦੇ। ਹੀਰਿਆਂ ਦੀ ਵੇ ਮਣਕ ਮੁਟਿਆਰ ਦੀ, ਉਹ ਵੇਖਿਆ ਹੀ ਬਣਦੀ ਏ ਟੌਰ ਸਰਦਾਰ ਦੀ। ਹੀਰਿਆਂ ਦੀ ਵੇ ਮਣਕ ਮੁਟਿਆਰ ਦੀ, ਹੋ ਵੇਖਿਆ ਹੀ ਬਣਦੀ ਏ ਟੌਰ ਸਰਦਾਰ ਦੀ। ਮੁਟਿਆਰ ਦੀ ਹੋ ਵੇਖੀ ਟੌਰ ਸਰਦਾਰ ਦੀ। ਅੱਧੇ ਉਮਰਾਂ ਦੇ ਤੇਰੇ ਨਾਲ ਖੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਗੁੱਡੀਆਂ ਨਾਲ ਪਟੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਗੁੱਡੀਆਂ ਨਾਲ ਪਟੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਮੇਰੀ ਅੱਖ ਦਾ ਇਸ਼ਾਰਾ ਦਿਲ ਆਸ਼ਿਕਾਂ ਦੀ ਮੰਗਦਾ, ਅੱਖ ਦਾ ਇਸ਼ਾਰਾ ਦਿਲ ਆਸ਼ਿਕਾਂ ਦੀ ਮੰਗਦਾ। ਕਹਿੰਦੀਆਂ ਕਹਾਉਂਦੀ ਤੂੰ ਵੀ ਸੋਹਣੀ ਲੱਗਦਾ। ਹੋ ਮੇਰੇ ਬੇਲੀਆ ਵੇ, ਤੇਰੇ ਤੇ ਮਰਦੇ ਆ। ਓ ਮੇਰੇ ਬੇਲੀਆ ਵੇ, ਤੇਰੇ ਤੇ ਮਰਦੇ ਆ। ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆ। ਓ ਸਜਦੇ ਤੈਨੂੰ ਹੀ ਕਰੀਏ, ਤੇਰੇ ਤੋਂ ਡਰਦੇ ਆ। ਤੂੰ ਤੇ ਰੱਬ ਤੋਂ ਵੀ ਉੱਤੇ, ਤੂੰ ਤੇ ਕੁਝ ਹੋਰ ਹੀ ਬਣ ਗਿਆ ਏ। ਤੂੰ ਸਾਡੇ ਵਰਗਾ ਏ, ਅਸੀਂ ਤੇਰੇ ਵਰਗੇ ਆਂ। ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ। ਆਉਂਦੇ ਸਾਕ ਸੀ ਬਥੇਰੇ ਪਰ ਮੋੜਦੀ ਰਹੀ, ਓ ਮਾਣ ਚੋਟੀ ਦਿਆਂ ਚੋਬਰਾਂ ਦੇ ਤੋੜਦੀ ਰਹੀ। ਦੀ ਤੇਰੇ ਪਿੰਡ ਦੀ, ਤੇਰੇ ਪਿੰਡ ਦੀ ਮੈਂ ਕੱਪ ਲਾਈ ਜੂ ਏ, ਜੱਟੀ ਕਰਮਾਂ 'ਚ ਤੇਰੇ। ਓ ਕਰਮਾਂ ਵਾਲਾ ਤੂੰ ਏ, ਜੱਟੀ ਕਰਮਾਂ 'ਚ ਤੇਰੇ। ਕਰਮਾਂ ਵਾਲਾ ਤੂੰ ਏ, ਜੱਟੀ ਹੋ ਜੋੜੀ ਤੇਰੀ ਮੇਰੀ ਮੱਖਣੀ ਮਲਾਈ ਆ, ਨੀ ਤੂੰ ਲੇਖਾਂ ਵਿੱਚ ਜੱਟ ਨੇ ਲਿਖਾਈ ਆ। ਉਹ ਨਾਮ ਮਿੱਤਰਾਂ ਦਾ ਚੱਲੇ ਅੱਜ ਪੀਕ ਤੇ, ਤੇਰਾ ਹੁਸਨ ਵੀ ਠਾਲਦਾ ਤਬਾਹੀ ਆ। ਨੇ ਲਿਖਾਈ, ਉਹ ਨਾਮ ਮਿੱਤਰਾਂ ਦਾ ਚੱਲੇ ਅੱਜ ਪੀਕ ਤੇ, ਤੇਰਾ ਹੁਸਨ ਵੀ ਠਾਲਦਾ। ਰੋਜ਼ ਰੰਗੀ ਸ਼ਰਾਬ ਵਰਗੀ। ਉਹ ਕਿਹੜਾ
ਰਸ਼ੀਆ ਦੀ ਗੱਲ ਵਰਗਾ, ਉਹ ਮੁੰਡਾ ਰਸ਼ੀਆ ਦੀ ਗੱਲ ਵਰਗਾ, ਮੈਨੂੰ ਲੱਗਿਆ
ਥੋੜਾ ਥੋੜਾ ਨਖਰਾ ਵੇ ਰੱਖ ਰੱਖ ਤੁਰਦੀ, ਅੱਖੀਆਂ ਤੋਂ ਪਾਉਂਦੇ ਜੱਟੀ ਚੱਕ ਚੱਕ ਤੁਰਦੀ।
ਆਓ ਲੰਮੀ ਲੰਮੀ ਗਲੀ ਵਿੱਚ ਫੱਟ ਫੱਟ ਰੱਖਦਾ, ਹੋ ਬੱਚਾ ਹਰ ਸੀਨੇ ਜੱਟ ਵੱਟ ਵੱਟ ਰੱਖਦਾ। ਸਾਰੀਆਂ ਤੀਆਂ ਦੇ ਲਈ ਇਹ ਗਾਣਾ। ਸੁਪਨੇ ਸੱਚ ਹੋਵਣ ਇਹਨਾਂ ਨਿੱਕੀਆਂ ਨਿੱਕੀਆਂ ਅੱਖੀਆਂ ਦੇ, ਪੈੜ ਜਵਾਨੀ ਦੀ ਸਭ ਖੈਰ ਕਰੇਂਦੀ ਆਵੇ। ਸੁੱਖੀ ਸਾਂਦੀ ਲਾਵੇਂ ਸੁਰਖੀ ਬਿੰਦੀ ਸੱਜਣਾ ਦੀ, ਤੇਰੇ ਖਾਬਾਂ ਨੂੰ ਖੰਭ ਲਾਵਣ ਵਾਲਾ। ਸਾਹ ਕਦੇ ਨਾ ਡੋਲਣ ਤੇਰੀ ਪੈੜ, ਘਰ ਦਾ ਹਰ ਕੋਨਾ ਰੁਸ਼ਨਾਵੇ। ਸੁੱਖੀ ਸਾਂਦੀ ਲਾਵੇਂ ਸੁਰਖੀ ਬਿੰਦੀ ਸੱਜਣਾ ਦੀ, ਤੇਰੇ ਖਾਬਾਂ ਨੂੰ ਖੰਭ ਲਾਵਣ ਵਾਲਾ। ਯਾਰ ਬੇਲੀ ਸਾਰੇ ਮੰਗਦੇ ਕਰਾਲੀ, ਸਪੈਸ਼ਲ ਦਾ ਪੰਛੇ ਵੀ ਮੁਕਾ ਲਿਓ।
ਇੰਨੀ ਅੰਦਰ ਇੰਨੀ ਗਰਮੀ ਹੋਈ ਹੈ ਨਾ, ਬੁਰਾ ਹਾਲ। ਵੈਸੇ ਇੰਨੀ ਸਭ ਤੋਂ ਮੋਹਰੇ ਨਿਕਲ ਕੇ ਆਏ ਆ। ਓ ਮਾਈ ਗॉड, ਬਹੁਤ ਮੁਸ਼ਕਲ ਸੀ ਬਾਹਰ ਆਉਣਾ ਵੀ, ਚੈਲੰਜ ਸੀਗਾ ਸਾਡੇ ਲਈ। ਓਏ ਕੰਨ। ਹਾਂਜੀ, ਤੁਹਾਨੂੰ ਸੁਣਦਾ ਕਿ ਨਹੀਂ ਪੂਰੀ ਤਰ੍ਹਾਂ? ਉਹਨਾਂ ਘਰ ਜਾ ਕੇ ਪਤਾ ਲੱਗਾ ਭਾਜੀ ਹੁਣ ਤੈਨੂੰ ਸੁਣਦਾ ਹੀ ਨਹੀਂ, ਭਾਜੀ ਕੁਛ ਕਹਿੰਦਾ। ਕੁਲਫੀ ਲੈਣ ਦੇ ਲਈ ਵੀ ਨਾ ਲਾਈਨ ਲੱਗੀ ਆ। ਹੋ ਲੈ ਦੋ ਜੀ, ਖੋਲ ਕੇ ਦੋ ਮੈਨੂੰ। ਯਮੀ, ਸਵਾਦ ਹੈ ਨਾ? ਆ ਸਾਰੇ ਪੰਜ ਪੰਜ ਦੇ ਆ। ਹਾਂ ਭਾਈ, ਇਹ ਕਿੰਨੇ ਦਾ? 8।
ਪਾਈ ਲੈਣਾ ਸੀਗਾ ਆਪਣਾ ਬੰਨ ਤੇ।
ਉਹ ਅੱਛਾ, ਪਾਲਾ ਪਾਲਾ ਮਨਦੀਪ।
ਆਹੋ, ਪਾ ਲੈ ਤੇ
ਹਾਂ, ਸੋਹਣਾ ਲੱਗਣਾ।
ਆ ਹੁਣ ਘਰ ਚੱਲ ਕੇ ਪਾ।
ਨਹੀਂ, ਪਾ ਦਿਓ ਇਹਦਾ ਵਾਈਟ। ਵਾਓ, ਬਹੁਤ ਸੋਹਣਾ ਲੱਗ।
ਮੇਰੇ ਕੋਲ ਦੂਜਾ ਏਦਾਂ ਤਾਰ ਵਾਲਾ।
ਹਾਂ, ਨਹੀਂ ਤਾਂ ਏਦਾਂ ਲੱਗਦਾ ਜਿੱਦਾਂ ਰੀਅਲ ਆ।
ਤਾਂ ਵੀ ਆਪਣੇ ਸਬਸਕ੍ਰਾਈਬਰ ਮਿਲ ਗਏ।
ਮੈਂ ਤੁਹਾਡੀਆਂ ਵੀਡੀਓ ਦੇਖਦੀ ਹੁੰਦੀ ਆ।
ਅੱਛਾ ਜੀ, ਇਹ ਵੀ ਮੈਂ ਵੀਡੀਓ ਪੋਸਟ ਕਰਨੀ ਆ।
ਪਾਈ ਯਾ ਮੈਂ
ਯਾ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ ਬੇਟਾ, ਕਿੱਦਾਂ ਹਾਲ ਚਾਲ? ਇਹ ਤੁਹਾਡੀ ਬੇਟੀ ਆ? ਅੱਛਾ ਜੀ, ਮੈਚਿੰਗ ਮੈਚਿੰਗ ਸੋਹਣੇ ਲੱਗਦੇ ਆ।
ਇਹਨਾਂ ਮਾਮਾ ਧੀਆਂ ਨੇ।
ਹਾਂ।
ਦੋ ਡਾਟਰਾਂ ਮੇਰੀਆਂ ਸੀਗੀਆਂ, ਇਹਨਾਂ ਨੇ ਪਾਇਆ ਸੀ।
ਅੱਛਾ ਜੀ, ਯਾ ਨੇ ਬਹੁਤ ਸੋਹਣਾ ਪਰਫਾਰਮੈਂਸ ਕੀਤਾ ਬੱਚਿਆਂ ਨੇ, ਮਿਹਨਤ ਸੀਗੀ ਕਾਫੀ ਕੀਤੀ ਉਹਨੀ।
ਹਾਂਜੀ, ਵਧੀਆ ਸੀਗਾ।
ਯਾ ਚਲੋ ਜੀ,
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਇੱਧਰ ਆਪਾਂ ਮਨਦੀਪ। ਨਹੀਂ ਨਹੀਂ ਡੈਡੀ, ਅਸੀਂ ਪੀ ਕੇ ਆਏ ਆ।
ਨਹੀਂ ਨਹੀਂ,
ਆ ਜਾ ਮਨਦੀਪ, ਚੱਲ ਪਾ।
ਚਲੋ।
ਵੀ ਮੈਂ ਨਾ ਆਪਣੀ ਫਰੈਂਡ ਨੂੰ ਦਿਖਾਣ ਲਿਆਈ ਆ ਬਾਗ।
ਉਹ ਕਾਫੀ ਲੱਗੇ ਹੋ।
ਬਹੁਤ ਲੱਗੇ ਆ। ਹਾਂ, ਤੂੰ ਤੋੜ ਕੇ ਵੀ ਖਾ ਸਕਦੀ।
ਏਦਾਂ ਕੁਛ ਕਹਿੰਦੇ ਨਾ। ਲਿਫਾਫਾ ਲਿਆਈਏ?
ਨਹੀਂ ਨਹੀਂ, ਤੂੰ ਲਿਫਾਫਾ ਲੈ ਲੈ ਜੇ ਤੋੜਨੇ ਆ ਤੇ।
ਨਹੀਂ, ਹੋਰ ਏਦਾਂ ਦੇ ਦਿੰਦੇ ਥੋੜਾ।
ਹਾਂ ਤੇ ਲਿਆ।
ਤੇ ਇੱਥੋਂ ਹੀ ਲਗਾਏ ਤੈਨੂੰ ਕਿਹੜੇ ਦਿੱਤੇ ਮੈਂ?
ਹਾਂ ਹਾਂ, ਤੂੰ ਤੋੜ ਲੈ, ਇੱਥੋਂ ਲੈ ਕੇ ਗਈ ਆ। ਵੀ ਮਨਦੀਪ ਨੂੰ ਨਾ ਪਹਿਲੀ ਵਾਰ ਇਹਨੇ ਬਾਗ ਦੇਖਣੇ ਆ ਤਾਂ ਇਹਨੂੰ ਸਪੈਸ਼ਲ ਲੈ ਕੇ ਆਂਦਾ ਆ।
ਗੋਲੀ ਦਾ ਆਰਡਰ ਨਾ ਕਰਦਾ।
ਅਸੀਂ ਰੈਸਟੋਰੈਂਟ ਵੱਲ ਖਾਣ ਜਾਣਾ ਆ ਤੇ ਮੈਂ ਸਪੈਸ਼ਲ ਇਹਨੂੰ ਇੱਧਰ ਨੂੰ ਮੋੜ ਕੇ ਲੈ ਆਈ ਆ।
ਪਹਿਲੇ ਟਰੀ ਤੇ ਹੀ ਬਹੁਤ ਹੋਏ ਆ।
ਹਾਂ ਦੇਖ, ਇਹ ਦੇਖ ਨਾ, ਜ਼ਿਆਦਾ ਪੋਲਾ ਹੈ, ਥੋੜੇ ਪੋਲੇ ਪੈ ਗਏ ਹੁਣੇ ਹੁਣ।
ਮੇਰੀਆਂ ਕੁੜੀਆਂ ਨੇ ਖੁਸ਼ ਹੋ ਜਾਣਾ ਦੇਖ ਕੇ। ਲੈ ਆਈ ਉਹਨਾਂ ਨੂੰ ਕਿਸੇ ਦਿਨ। ਹਾਂ, ਉਹਨਾਂ ਕਿੱਦਾਂ ਆ ਤਾਂ ਗਲਿਆ ਲੱਗਦਾ ਗਲਿਆ। ਏਦਾਂ ਹੀ ਆ, ਮਿੱਟੀ ਆ, ਮਿੱਟੀ ਆ।
ਨਹੀਂ ਹਾਂ, ਉਧਰ ਤੈਨੂੰ ਹਾਂ ਆਹ ਤਾਂ ਕਿੰਨੇ ਖਰਾਬ ਹੋਏ ਆ।
ਲੱਗਦਾ ਪੈਰਾਂ 'ਚ ਫਿਸ ਫਿਸ ਕੇ ਕਿੱਦਾਂ ਥੱਲੇ
ਤੈਨੂੰ ਪਰਸੰਮਣ ਵੀ ਦਿਖਾ ਦਵਾਂ, ਉਧਰ ਲੱਗੇ ਕਿੰਨੇ।
ਉਹ ਕੀ ਹੁੰਦਾ? ਪਰ ਸਮਰ ਹੋ ਗਏ ਆ, ਪੱਕ ਗਏ।
ਪਰਸੰਮਣ ਨਹੀਂ ਪਤਾ? ਪੱਕੇ ਨਹੀਂ ਹੈਗੇ ਹਲੇ।
ਜੇ ਤੋੜ ਸਕਦੇ ਆ ਜੇ ਮੈਨੂੰ।
ਹਾਂ ਹਾਂ, ਤੋੜ ਲੈ। ਮਨਦੀਪ ਕਹਿੰਦੀ ਮੈਂ ਆਪਣੇ ਨਿਆਣੇ ਲਈ ਲੈ ਜਾਂਦੀ ਆ। ਆਏ ਹਾਏ, ਦੇਖੋ ਤੇ ਅੱਜ ਕੁੜੀਆਂ ਨੂੰ ਬਾਗਾਂ 'ਚ ਲੈ ਆਂਦਾ ਆਪਾਂ ਤੇ ਪੀਚ ਤੋੜਦੀਆਂ ਦੇਖੋ ਬਈ ਤੀਆਂ ਤੋਂ ਬਾਅਦ। ਮੇਰੇ ਸਹੇਲੀਆਂ ਚੁਣ ਚੁਣ ਕੇ ਪੀਚ ਤੋੜਦੀਆਂ ਪਈਆਂ ਆ। ਹੋਰ ਡੈਡੀ ਕਿੱਦਾਂ, ਠੀਕ ਹੈ ਤੁਸੀਂ?
ਬਸ ਠੀਕ ਠੀਕ, ਵਧੀਆ ਵਧੀਆ।
ਹਾਂ, ਹੋਰ ਕੀ, ਤੁਹਾਨੂੰ ਮਿਲਣਾ ਹੋ ਗਿਆ।
ਆਹ ਮੈਂ ਤਾਂ ਕਿਹਾ ਆਉਣਾ ਹੀ ਨਹੀਂ।
ਨਹੀਂ ਨਹੀਂ, ਉਹ ਗੁਰਨਾਮ ਭੁੱਲਰ ਲੇਟ ਬਹੁਤ ਆਇਆ ਡੈਡੀ। ਡੈਡੀ ਜੀ ਹੁਣੀ ਲਿਫਾਫਾ ਦੇ ਦਿੱਤਾ ਹੈ ਮਨਦੀਪ ਨੂੰ।
ਆ ਇਦਾਂ ਦਾ ਆ ਇਦਾਂ ਦਾ ਤੋੜੋ, ਇਦਾਂ ਦਾ।
ਤੇ ਇੱਥੋਂ ਆਹ ਦੇਖ ਤਾਂ ਕਿੰਨਾ ਭਰਿਆ ਆ। ਡੈਡੀ ਹੁਣੀ ਹੈਲਪ ਕਰਦੇ ਆ।
ਪਰ ਹੁਣ ਸੁੱਕੀ ਜਾਂਦੇ ਆ।
ਹਾਂ,
ਕਿੰਨੇ ਕੁ ਖਾ ਲੈਣੇ ਹੁੰਦੇ।
ਇੱਧਰ ਆ, ਇੱਧਰਲੀ ਲਾਈਨ ਚ ਆ। ਇੱਧਰ ਦੇਖ ਲਾ, ਮੰਮੀ ਨੂੰ ਫਿਕਰ ਪਿਆ ਵੀ ਕੁੜੀ ਲੈ ਜਾਵੇ ਕੁਛ ਨਾ ਕੁਛ। ਹਾਂ, ਹਾਂ ਮੰਮੀ, ਮੈਨੂੰ ਚੇਤਾ ਭੁੱਲ ਗਿਆ ਸੱਚੀ। ਹਾਂ।
ਗਾਂ ਬੁੜੀ ਦੀ ਫੈਲੋ।
2 hours later.
Hi Tony, ਕਿੱਦਾਂ ਮੇਰਾ ਬੱਚਾ?
Where's Mommy?
Your mommy not home. Jordan, ਤੁਸੀਂ ਮਿਸ ਕੀਤਾ ਪੁੱਤ ਮੰਮਾ ਨੂੰ?
Mommy's home.
ਅੱਛਾ ਜੀ, I love you.
Okay.
ਹਾਂ, ਆਪਾਂ ਘਰ ਪਹੁੰਚ ਗਏ ਸੀਗੇ, ਤਾਂ ਘਰ ਪਹੁੰਚਦਿਆਂ ਨੂੰ ਸਾਨੂੰ ਰਾਤ ਦੇ 10 ਹੀ ਵੱਜ ਗਏ ਆ ਤੇ ਮੇਰੀ ਫਰੈਂਡ ਵੀ ਲੇਟ ਹੋ ਚੱਲੀ ਆ, ਇਹਨੇ ਵੀ ਹੁਣ 45 ਮਿੰਟ ਦੀ ਦੂਰੀ ਤੇ ਘਰ ਜਾਣਾ ਆ ਜੀ।
Thank you.
ਹਾਂ, ਠੰਡ ਕਿੰਨੀ ਹੋ ਗਈ ਨਾ।
Thank you so much. ਹਾਂ, ਬਹੁਤ ਠੰਡ ਹੋ ਗਈ ਆ।
ਯਾ ਜੋਰਡਨ, ਤੇਰੇ ਸ਼ੂ। ਜੋਰਡਨ, ਮਾਸੀ ਨੂੰ ਹਾਈ ਤਾਂ ਕਰ ਦੋ। ਤੂੰ ਕਹਿ ਹਾਈ ਮਾਸੀ। ਯਾ ਚੱਲ ਕੋਈ ਨੀ ਮਨਦੀਪ, ਤੂੰ ਵੀ ਚੱਲ ਜਾ ਫੇ ਹੈ, ਪਹੁੰਚ ਕੇ ਫੋਨ ਕਰ ਦੀ।
ਓਕੇ, ਚਲੋ ਠੀਕ ਹੈ, ਓਕੇ ਬਾਏ।
ਯਾ ਓਕੇ। ਹਾਂ, ਆਪਾਂ ਪਹੁੰਚ ਗਏ ਘਰ ਮੇਰੇ ਸੋਹਣੇ ਬੱਚੇ ਕੋਲ। ਕਹਿੰਦੇ ਸੀ ਮੰਮਾ ਮੈਨੂੰ ਵੀ ਲੈ ਜਾ ਨਾਲ। ਬੱਚੇ ਉੱਥੇ ਬਹੁਤ ਬੱਚੇ ਸੀਗੇ। ਆਪਾਂ ਨੈਕਸਟ ਈਅਰ ਤੈਨੂੰ ਲੈ ਕੇ ਜਾਵਾਂਗੇ ਉੱਥੇ, ਓਕੇ? ਅੱਜ ਤੀਆਂ ਦਾ ਮੇਲਾ ਬਹੁਤ ਵਧੀਆ ਰਿਹਾ, ਕਾਫੀ ਫਨ ਸੀ, ਵੀ ਐਕਸਪੈਕਟ ਨਹੀਂ ਸੀ ਕੀਤਾ ਵੀ ਇੰਨਾ ਜ਼ਿਆਦਾ ਬਿਜ਼ੀ ਹੋਣਾ, ਖੜੇ ਹੋਣ ਨੂੰ ਜਗ੍ਹਾ ਨਹੀਂ ਸੀਗੀ। ਤੁਸੀਂ ਵੀਡੀਓ 'ਚ ਦੇਖੇ। ਤੇ ਫਿਰ ਬਾਅਦ ਵਿੱਚ ਡਿਨਰ ਕੀਤਾ। ਡਿਨਰ ਦੇ ਟਾਈਮ ਤੇ ਸਾਡਾ ਫੋਨ ਬਿਲਕੁਲ ਕੰਪਲੀਟਲੀ ਡੈੱਡ ਹੋ ਗਿਆ ਸੀਗਾ, ਇਸ ਕਰਕੇ ਖਾਣੇ ਦੀ ਵੀਡੀਓ ਨਹੀਂ ਬਣਾ ਹੋਈ। ਅਸੀਂ ਡੈਡੀ ਹੁਣਾਂ ਨੂੰ ਕਿਹਾ ਤੁਸੀਂ ਆਪਣਾ ਫੋਨ ਚਾਰਜਰ ਲਾਇਆ। ਅਸੀਂ ਰੈਸਟੋਰੈਂਟ ਦੇ ਵਿੱਚ ਫੋਨ ਚਾਰਜ ਲਾਏ ਸੀਗੇ। ਸੋਨੀਆ ਦੀ ਦਾ, ਮੇਰੇ ਜਿਹੜੇ ਨਨਾਣ ਆ, ਉਹਨਾਂ ਦਾ ਫੋਨ ਮੈਂ ਲੈ ਕੇ ਉਹਦੇ ਤੇ ਵੀਡੀਓ ਬਣਾਈ, ਕਿਉਂਕਿ ਮੇਰਾ ਫੋਨ ਕੰਪਲੀਟਲੀ ਡੈੱਡ ਹੋ ਗਿਆ ਸੀਗਾ। ਤੇ ਹੁਣ ਗੱਡੀ ਚ ਆਉਂਦੇ ਹੋਏ ਅਸੀਂ ਚਾਰਜ ਲਾਇਆ ਸੀ ਫੋਨ, ਤਾਂ ਆ ਕੇ ਮੈਂ ਹੁਣ ਆਪਣੀ ਵੀਡੀਓ the and ਕਰਨ ਲੱਗੀ ਆ। ਚਲੋ, ਇਹ ਸੀ ਮੇਰਾ ਅੱਜ ਦਾ ਵੀਡੀਓ। ਬਹੁਤ I hope ਤੁਹਾਨੂੰ ਵਧੀਆ ਲੱਗੂਗੀ ਵੀਡੀਓ, ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਾਏ ਬਾਏ।